Amritpal Singh ਦੀ ਪਟੀਸ਼ਨ ਤੇ Punjab ਅਤੇ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਹੋਈ ਹੈ। Khadur Sahib ਤੋਂ ਸੰਸਦ ਮੈਂਬਰ Amritpal Singh ਨੇ ਆਪਣੇ ਤੇ ਐਨਐਸਏ ਤਹਿਤ ਇਲਜ਼ਾਮਾਂ ਨੂੰ ਚੁਣੌਤੀ ਦਿੱਤੀ ਹੋਈ ਹੈ। ਇਸ ਮਾਮਲੇ ਵਿੱਚ ਕੋਰਟ ਨੇ ਕੇਂਦਰ ਸਰਕਾਰ ਅਤੇ Punjab ਸਰਕਾਰ ਤੋਂ ਜਵਾਬ ਮੰਗਿਆ ਹੈ। ਹੁਣ ਇਸ ਮਾਮਲੇ ਵਿੱਚ ਅਗਲੀ ਸੁਣਵਾਈ ਅਠਾਈ ਅਗਸਤ ਨੂੰ ਹੋਵੇਗੀ।
ਜੱਜ ਸਾਹਿਬ ਨੇ ਉਹਦੀ ਪਹਿਲੀ ਸੁਣਵਾਈ ਕਰਦੇ ਹੋਏ ਜਿਹੜੇ ਰਿਸਪੋਂਡੈਂਟ ਹੈ, ਜਿਹਦੇ ਚ ਯੂਨੀਅਨ ਆਫ ਇੰਡੀਆ ਹੈ, Punjab ਗਵਰਨਮੈਂਟ ਹੈ ਔਰ ਜਿਨ੍ਹਾਂ ਨੇ ਡਿਟੈਂਸ਼ਨ ਆਰਡਰ ਪਾਸ ਕੀਤਾ ਡਿਪਟੀ ਕਮਿਸ਼ਨਰ ਅ, ਅੰਮ੍ਰਿ- ਅ, ਅੰਮ੍ਰਿਤਸਰ ਨੇ, ਉਹਨਾਂ ਨੂੰ ਨੋਟਿਸ ਇਸ਼ੂ ਕੀਤਾ ਹੈ ਔਰ ਅਠਾਈ ਅ, ਅਗਲੇ ਮਹੀਨੇ ਦੀ ਅਠਾਈ ਤਰੀਕ ਤੋਂ ਪਹਿਲਾਂ ਜਿਹੜਾ ਉਹਦਾ ਰਿਪਲਾਈ ਫਾਈਲ ਕਰਨ ਵਾਸਤੇ ਕਿਹਾ ਔਰ ਬਾਕੀ ਜੋ ਵੀ ਮਟੀਰੀਅਲ ਜਿਹੜਾ ਜਿਹਦੇ ਬਿਹਾਫ ਤੇ ਨਵਾਂ ਡਿਟੈਂਸ਼ਨ ਆਰਡਰ ਪਾਸ ਕੀਤਾ ਗਿਆ, ਉਹ ਸਾਰਾ ਮਟੀਰੀਅਲ ਕੋਰਟ ਦੇ ਸਾਹਮਣੇ ਪੇਸ਼ ਕਰਨ ਲਈ ਕਿਹਾ।
ਤੇ ਤੁਸੀਂ ਪਟੀਸ਼ਨ 'ਚ ਕੀ ਗਰਾਊਂਡਸ ਕੀ ਹੈਗੇ ਨੇ, ਕਿਸ ਆਧਾਰ ਤੇ ਤੁਸੀਂ ਚੈਲੰਜ ਕੀਤਾ ਹੈ?
ਅ- ਅਸੀਂ ਇਹਨੂੰ ਮੇਨਲੀ ਇਸ ਗੱਲ ਤੇ ਚੈਲੰਜ ਕਰ ਰਹੇ ਹਾਂ, ਜਦੋਂ ਕਿ ਅਸੀਂ ਜੇਲ੍ਹ ਦੇ ਅੰਦਰ ਆ ਤੇ ਜਿਹੜਾ ਨਵਾਂ ਡਿਟੈਂਸ਼ਨ ਆਰਡਰ ਹੈ ਉਹਦੇ 'ਚ ਇਹ ਲਿਖਿਆ ਗਿਆ ਕਿ ਅ, ਬਾਹਰੋਂ ਬੈਠੇ ਜਿਹੜੇ ਲੋਕ ਨੇ ਆਪਦੇ ਸੋਸ਼ਲ ਮੀਡੀਆ ਤੇ ਅੰਮ੍ਰਿਤਪਾਲ ਦੀ ਸਪੋਰਟ ਦੇ ਵਿੱਚ ਜਿਹੜਾ ਕੁਝ ਮੈਸੇਜ ਪਾ ਰਹੇ ਨੇ, ਉਹਦੇ ਉਹਦੇ ਸਾਰੀਆਂ ਚੀਜ਼ਾਂ ਜਿਹੜੀਆਂ ਸੋਸ਼ਲ ਮੀਡੀਆ ਉਹਨੂੰ ਸਪੋਰਟ ਕਰ ਰਿਹਾ, ਉਹ ਸਾਰੀਆਂ ਪੋਸਟਾਂ ਨੇ ਨੂੰ ਆਧਾਰ ਬਣਾ ਕੇ ਜਿਹੜਾ ਇਹ ਨਵਾਂ ਡਿਟੈਂਸ਼ਨ ਆਰਡਰ ਜਿਹੜਾ ਪਾਇਆ ਗਿਆ। ਤੇ ਉਹਦੇ 'ਚ ਜਦੋਂ ਕੋਈ ਬਾਹਰ ਬੈਠਾ, ਅਸੀਂ ਜੇਲ੍ਹ ਦੇ ਅੰਦਰ ਆ, ਜਦੋਂ ਕੋਈ ਬੰਦਾ ਬਾਹਰ ਬੈਠਾ ਨਾ ਅਸੀਂ ਉਹਨੂੰ ਰੋਕ ਸਕਦੇ ਆ ਔਰ ਨਾ ਹੀ ਸੋਸ਼ਲ ਮੀਡੀਆ ਤੇ ਕੁਝ ਚੀਜ਼ ਪੋਸਟ ਕਰਨਾ ਕਿਸੇ ਦੀ ਸਪੋਰਟ ਦੇ ਵਿੱਚ, ਨਾ ਹੀ ਉਹ ਕੋਈ ਆਫੈਂਸ ਬਣਦਾ ਕ੍ਰਿਮੀਨਲ। ਤਾਂ ਉਹ ਨਾਨ ਕ੍ਰਿਮੀਨਲ ਜਿਹੜਾ ਮਟੀਰੀਅਲ ਹੈ ਉਹਨੂੰ ਐਨਐਸਏ ਦਾ ਆਧਾਰ ਬਣਾਇਆ ਗਿਆ, ਮੇਨ ਇਹ ਚੀਜ਼ ਹੈ।
ਸੈਂਟਰ ਨੇ ਇਹ ਕਿਹਾ ਨਾ ਕਿ ਪਹਿਲਾਂ ਜਦੋਂ ਐਨਐਸਏ ਆਰਡਰ, ਡਿਟੈਂਸ਼ਨ ਆਰਡਰ, ਉਹਦਾ ਚੈਲੰਜ ਨਹੀਂ ਕੀਤਾ ਸੀ, ਹੁਣ ਦੁਬਾਰਾ ਇਹ ਜਿਹੜਾ ਨਵਾਂ ਇਹ ਚੈਲੰਜ ਕੀਤਾ, ਰੀਜ਼ਨ?
ਹਾਈ ਕੋਰਟ
ਰੀਜ਼ਨ ਉਹਦੇ ਚ ਇਹ ਤਾਂ ਅੰਮ੍ਰਿਤਪਾਲ ਜੀ ਜਾਣ ਸਕਦੇ ਨੇ, ਕਿਉਂਕਿ ਅੰਮ੍ਰਿਤਪਾਲ ਜੀ ਹੋਰਾਂ ਨੇ ਨਹੀਂ ਕੀਤਾ, ਉਹਨਾਂ ਦੀ ਪਰਸਨਲ ਲਿਬਰਟੀ ਹੈ ਤੇ ਅੱਜ ਜਦੋਂ ਉਹਨਾਂ ਨੇ ਚੈਲੰਜ ਕੀਤਾ ਉਹ ਵੀ ਉਹਨਾਂ ਦਾ ਪਰਸਨਲ ਰਾਈਟ ਹੈ। ਉਹਦੇ ਬਾਰੇ ਫਿਲਹਾਲ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ।
ਅੱਜ ਚੀਫ ਜਸਟਿਸ ਨੇ ਇੱਕ ਸਵਾਲ ਚੁੱਕਿਆ, ਇੱਕ ਗੱਲ ਕਹਿਤੀ ਹੈ ਕਿ ਅਸੀਂ ਸਿਰਫ ਟੈਕਨੀਕਲ ਗਰਾਊਂਡਸ ਤੇ ਹੀ ਇਸ ਪਟੀਸ਼ਨ ਨੂੰ ਸੁਣਾਂਗੇ, ਬਾਕੀ ਸਕੋਪ ਨਹੀਂ ਹੈ, ਕਿਉਂਕਿ ਕੁਝ ਤਾਂ ਰੀਜ਼ਨ ਹੈਗੇ ਨੇ, ਕੁਝ ਗਰਾਊਂਡਸ ਹੈਗੇ ਨੇ ਜਿਹਦੇ ਕਰਕੇ ਐਨਐਸਏ ਲਾਇਆ ਗਿਆ।
ਹਾਂ, ਜ਼ਿਆਦਾ ਇਹਦਾ ਕੋਈ ਸਕੋਪ ਹੈ ਲੱਗਦਾ ਨਹੀਂ।
ਨਹੀਂ, ਅਹ ਮੈਨੂੰ ਲੱਗਦਾ ਸਮਝਣ ਦੇ ਅੰਦਰ ਦਿੱਕਤ ਹੈ। ਉਹਨਾਂ ਨੇ ਕਿਹਾ ਵੀ ਜਿਹੜਾ ਟੈਕਨੀਕਲ ਗਰਾਊਂਡ ਤੇ ਜੇ ਕੋਈ ਲੈਪਸ ਹੈ ਤਾਂ ਉਹ ਮੇਨ ਆਧਾਰ ਬਣਦਾ ਹੈ, ਅਦਰਵਾਈਜ਼ ਬਹੁਤ ਲਿਮਟਿਡ ਗਰਾਊਂਡ ਹੁੰਦਾ ਹੈ ਐਨਐਸਏ ਦੇ ਅੰਦਰ ਬਾਹਰ ਆਉਣ ਦਾ। ਇਹ ਨਹੀਂ ਹੈ ਕਿ ਅਸੀਂ ਸੁਣਾਂਗੇ ਨਹੀਂ, ਇਸ ਕਰਕੇ ਲਿਮਟਿਡ ਗਰਾਊਂਡ ਵੀ ਹੈ, ਉਹ ਵੀ ਸੁਣਨਗੇ। ਫਿਲਹਾਲ ਸਟੇਟ ਨੇ ਕਿਉਂ ਜਿਹੜਾ ਨਵਾਂ ਡਿਟੈਂਸ਼ਨ ਆਰਡਰ ਪਾਸ ਕੀਤਾ ਹੈ, ਉਹ ਕਿਹੜੇ-ਕਿਹੜੇ ਮਟੀਰੀਅਲ ਦੇ ਆਧਾਰ ਤੇ ਕੀਤਾ ਹੈ ਔਰ ਕਿਹੜੀਆਂ ਹੋਰ ਇੰਟੈਲੀਜੈਂਸ ਇਨਪੁਟਸ ਨੇ ਉਹਨਾਂ ਦਾ ਵੀ ਜ਼ਿਕਰ ਕੀਤਾ ਸੀ, ਉਹ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ। ਫਿਲਹਾਲ ਕੋਰਟ ਨੇ ਕਿਹਾ ਕਿ ਉਹ ਜਿੰਨਾ ਵੀ ਮਟੀਰੀਅਲ ਤੁਹਾਡੇ ਕੋਲ ਹੈ ਨਵੇਂ ਡਿਟੈਂਸ਼ਨ ਆਰਡਰ ਦਾ, ਉਹ ਜਿਹੜਾ ਹੈ ਕੋਰਟ ਦੇ ਸਾਹਮਣੇ ਅਗਲੀ ਤਰੀਕ ਤੋਂ ਪਹਿਲਾਂ ਪੇਸ਼ ਕਰੋ।
ਹੈ ਤੇ ਅਸੀਂ ਫਿਰ ਬਾਰਾਂ ਵਜੇ ਤੱਕ ਦਾ ਟਾਈਮ ਦਿਆ ਸੀਗਾ ਵੀ ਜਿਹੜੇ ਸਾਡੇ ਸਾਥੀ ਅਰੈਸਟ ਕਰੇ ਹੋਏ ਨੇ, ਉਹਨਾਂ ਨੂੰ ਰਿਹਾ ਕਰਿਆ ਜਾਵੇ।